ਜਾ ਰਹੇ ਆ ਉਹਨਾਂ ਦੇ ਪਿੱਛੇ, ਅਪਡੇਟ ਦੇਵਾਂਗੇ ਕੀ। ਹਾਂਜੀ, ਸਿਰ ਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ, ਸਿਰ ਚੋਂ ਬਲੀਡਿੰਗ ਹੋ ਰਹੀ ਹੈ, ਪਰ ਸਾ- ਫਿਲਹਾਲ ਵਾਸਤੇ ਸਾਨੂੰ ਸ- ਦੋ ਤੇ ਲੱਗੀ ਆ, ਪਰ ਸਾਨੂੰ ਇਸ ਚੀਜ਼ ਦਾ ਕਨਫਰਮ ਨਹੀਂ। ਬੁਲਟ ਦੀ ਵੀ ਆਵਾਜ਼ ਆਈ ਆ ਸਾਨੂੰ, ਹੋ ਸਕਦਾ ਬੁਲਟ ਚੱਲੀ ਹੋਵੇ ਜਾਂ ਕੋਈ ਇਹੋ ਜਿਹੀ ਚੀਜ਼ ਚਲਾਈ ਹੋਵੇ ਜਿਵੇਂ ਪਿਛਲੀ ਵਾਰ ਵੀ ਹੋਇਆ ਸੀਗਾ, ਜਿਹੜੇ ਕਲਸਟਰ ਦੇ ਵਿੱਚੋਂ ਜਿਹੜੇ ਪੈਲਟਸ ਲੱਗਦੀਆਂ ਸੀ, ਹੋ ਸਕਦਾ ਕੁਛ ਐਵੇਂ ਦਾ, ਪਰ ਕਨਫਰਮ ਹੋਊਗਾ। ਸਾਨੂੰ ਲੱਗਦਾ ਆ ਕਿ ਜਿਵੇਂ ਦੀ ਬਲੀਡਿੰਗ ਭਾਰੀ ਹੋ ਰਹੀ ਆ, ਸਾਨੂੰ ਲੱਗਦਾ ਕਿ ਬੁਲਟ ਦਾ ਵਾਰ ਕੀਤਾ ਗਿਆ।
ਬੁਲੇਟ ਜਿਹੜੀ ਪਲਾਸਟਿਕ ਬੁਲੇਟ ਹੁੰਦੀ ਉਹ ਮਾਰੀ।
ਸਾਨੂੰ ਅਜੇ ਅਸੀਂ ਕਨਫਰਮ ਨਹੀਂ ਕਹਿ ਸਕਦੇ ਜੀ। ਉਹਨਾਂ ਦੇ ਜਿੰਨੀ ਬਲੀਡਿੰਗ ਜ਼ਿਆਦਾ ਹੋ ਰਹੀ ਆ, ਪਲਾਸਟਿਕ ਬੁਲਟ ਦੇ ਨਾਲ ਇੰਨੀ ਬਲੀਡਿੰਗ ਨਹੀਂ ਹੋ ਸਕਦੀ।
ਦੇਖੋ ਤੁਸੀਂ, ਉਹ ਬਾਈ ਵੇਖ ਕੇ ਵੇਖ ਕੇ ਵੇਖ ਕੇ ਤੁਸੀਂ ਦੇਖੋ ਅੱਥਰੂ ਗੈਸ ਦੇ ਗੋਲੇ ਉਹ ਬਾਈ ਚੱਕ ਕੇ ਸੜਦੇ ਸੜਦੇ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਲੇ ਸੁੱਟੇ ਜਾ ਰਹੇ ਨੇ। ਦੇਖੋ, ਪਾਣੀ ਪਾ ਕੇ, ਪਾਣੀ ਪਾ ਕੇ ਡੈਮੇਜ ਵੀ ਕੀਤਾ ਜਾ ਰਿਹਾ।
आगे बढ़ जाओ भैया, आगे बढ़ जाओ, आगे बढ़ जाओ भाई यार, समझ रहे हैं आप लोग।
ਬਾਬਾ ਅੱਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਹੋ, ਅੱਥਰੂ ਗੈਸ ਅੱਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਹੋ। ਬਾਈ ਵੇਖ ਕੇ ਮੀਡੀਆ ਨੂੰ, ਬਾਈ ਬਾਈ ਠੰਡਾ ਹੋ ਮੀਡੀਆ ਨੂੰ।
ਗੋਲੇ ਇੱਥੇ ਦਾਗੇ ਜਾ ਰਹੇ ਨੇ ਔਰ ਪਹਿਲਾਂ ਇੱਕ ਐਕਸਪਾਇਰੀ ਡੇਟ ਚੈੱਕ ਕਰ।
ਗੈਸ ਨਹੀਂ, ਦੇਖੋ ਜੀ, ਦੇਖੋ, ਇਹਦੇ ਤੋਂ ਇਹਦੇ ਤੋਂ ਇਹਦੀ ਜੋ ਐਕਸਪਾਇਰੀ ਡੇਟ ਵਾਲੀ ਜੇ- ਜਿਹੜੀ ਸਾਈਡ ਤੇ ਲੇਬਲ ਲੱਗਾ ਹੁੰਦਾ ਆ, ਉਹਨੂੰ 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 ਲਾਹਿਆ ਗਿਆ ਵਾ, ਉਹਨੂੰ ਲਾਹ ਕੇ ਸੁੱਟਿਆ ਗਿਆ ਵਾ। ਇਹਦਾ ਮਤਲਬ ਪਿਛਲੀ ਵਾਰ ਵੀ ਸਾਡੇ ਤੇ ਇੱਥੇ ਐਕਸਪਾਇਰ ਗੈਸ ਦੇ ਗੋਲੇ ਚਲਾਏ ਗਏ ਸੀਗੇ। ਹੁਣ ਇਸ ਟਾਈਮ ਵੀ ਸਾਨੂੰ
ਅੱਗੇ ਹੋਰ ਵੀ ਅੱਥਰੂ ਗੈਸ ਦੇ ਗੋਲੇ ਚੱਲ ਚੁੱਕੇ ਹਨ, ਦਿਖਾਉਂਦੇ ਤੁਹਾਨੂੰ। ਬਾਬਾ ਜੀ, ਬਾਬਾ ਜੀ, ਬਾਈ ਬਾਈ ਬਾਈ, ਚੱਕ ਬਾਈ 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 ਬਾਈ, ਵੇਖ ਕੇ ਵੇਖ ਕੇ, ਆਰਾਮ ਨਾਲ, ਆਰਾਮ ਨਾਲ। ਪਾਣੀ ਪਾਣੀ ਪਾਣੀ। ਬਾਈ ਵੇਖ ਕੇ ਵੇਖ ਕੇ ਬਾਈ।
ਕਰ ਰਹੇ ਨੇ।
ਘੁੱਟ ਦੋ, ਘੁੱਟ ਦੋ ਇਹਨੂੰ।
ਬਾਈ ਵੇਖ ਕੇ ਤੇ ਲੱਗੀ ਨਹੀਂ, ਕੱਟ ਬਾਹਰ ਕੱਟ ਕਰ ਲੈ ਬਾਈ ਜੰਮਈ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਲਗਾਤਾਰ ਹਰਿਆਣਾ ਪੁਲਿਸ ਵੱਲੋਂ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ।
ਇਹ ਨਾ ਲੋਹਾ ਹੁੰਦਾ ਭੈਣ ਦਾ ਯਾਰ, ਇਹ ਮੁੜ ਕੇ ਵੱਜਦਾ ਨਾ। ਅੱਗੇ ਧਿਆਨ ਰੱਖੋ ਜਦੋਂ ਛੱਡਦੇ ਨੇ ਨਾ ਉਹ।
ਉਹ ਸਰਰ ਜੇ ਕਰਦਾ ਨਾ ਜਦੋਂ ਉਦੋਂ ਭੈਣ।
ਤੇ ਸਰਕਾਰ ਆਪਣੀ ਗਲਤ ਨੀਤੀਆਂ ਤੇ ਆ ਚੁੱਕੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਅੱਥਰੂ ਗੈਸ ਦੇ ਗੋਲੇ ਜੋ ਬਿਨਾਂ ਕੁਝ ਕਹੇ ਵਰੇ ਬਿਨਾਂ ਕੁਝ ਕਹੇ ਉਹ ਦੇਖੋ, ਅੱਥਰੂ ਗੈਸ ਦੇ ਗੋਲੇ ਦੀ ਬਰਸਾਤ ਲਗਾਤਾਰ ਹੋ ਰਹੀ, ਤੁਸੀਂ ਵੇਖ ਸਕਦੇ ਹੋ। ਦੇਖੋ, ਕਿਸਾਨ ਜੂਝ ਰਹੇ ਨੇ।
ਇੱਕ ਇੱਕ ਸਾਡੇ ਕਿਸਾਨ ਵੀਰ ਦੇ ਮੱਥੇ 'ਚ ਪਤਾ ਨਹੀਂ ਗੋਲੀ ਮਾਰੀ, ਪਤਾ ਨਹੀਂ ਕੀ ਚੀਜ਼ ਮਾਰੀ ਹੈ, ਤੁਸੀਂ ਦੇਖ ਸਕਦੇ ਹੋ। ਉਹ ਵੀਰ ਨੂੰ ਐਂਬੂਲੈਂਸ 'ਚ ਲੈ ਗਏ ਨੇ, ਉਹਦੇ ਵੀਰ ਦੇ ਮੱਥੇ 'ਚ ਬਲੀਡਿੰਗ ਹੋਣ ਲੱਗ ਗਈ ਹੈ। ਬਾਈ ਪਾ ਲਓ, ਪਾ ਲਓ, ਪਾ। ਬਜ਼ੁਰਗੋ ਤੁਸੀਂ ਬਹਿ ਜਾਓ ਸਾਈਡ ਤੇ, ਤੁਸੀਂ ਬਹਿ ਜਾਓ, ਭੱਜਿਆ ਨਹੀਂ ਜਾਣਾ ਫਿਰ ਤੁਹਾਡੇ ਕੋਲ। ਹੋਰ ਕੀ, ਤੁਸੀਂ ਭੱਜਿਆ ਨਹੀਂ ਜਾਣਾ ਤੁਹਾਡੇ ਕੋਲ।
ਅੱਥਰੂ ਗੈਸ ਦੇ ਗੋਲੇ ਡਿਫਿਊਜ਼ ਕੀਤੇ ਜਾ ਰਹੇ ਨੇ। ਇੱਕ ਹੋਰ ਅੱਥਰੂ ਗੈਸ ਦਾ ਗੋਲਾ ਲਗਾਤਾਰ ਹਰਿਆਣਾ ਪੁਲਿਸ ਅੱਥਰੂ ਗੈਸ ਦੇ ਗੋਲਿਆਂ ਦੀ
ਅੱਥਰੂ ਗੈਸ ਦੇ ਗੋਲੇ ਉਹ ਵੇਖੋ, ਦੇਖੋ ਉਹ
पानी मारकर डिफ्यूज कर रहे हैं। यहाँ पर पहुंचा है और
ਸਾਡੇ ਗਲਾਂ 'ਚ ਗੁਲਾਮੀ ਕਿੱਦਾਂ ਕਿਹੜੀ ਗੱਲੋਂ ਪੈ ਗਈ, ਕੌਮ ਬੇਲਗਾਮੀ ਹੋ ਕੇ ਬਿਨਾਂ ਲੀਡਰ ਦੇ ਰਹਿ ਗਈ।
ਬਾਬੇ ਅੱਥਰੂ ਗੈਸ ਵੱਜਦਾ, ਅੱਥਰੂ ਗੈਸ ਦੇ ਗੋਲੇ ਤੁਹਾਡੇ।
ਰਾਜ ਭਾਗ ਨਾ ਗਵਾ ਲਿਓ, ਕਿੰਨੇ ਮਰਦੇ ਨੇ ਕਿਹਾ, ਸਾਨੂੰ ਸੋਚਣਾ ਪਊਗਾ, ਸਾਨੂੰ ਸੋਚਣਾ ਪਊਗਾ, ਕਿਵੇਂ ਸਿੱਖ ਰਾਜ ਗਿਆ। ਸਾਨੂੰ ਸੋਚਣਾ ਪਊਗਾ, ਸਾਨੂੰ ਸੋਚਣਾ ਪਊਗਾ, ਕਿਵੇਂ ਸਿੱਖ ਰਾਜ ਗਿਆ, ਸਾਨੂੰ ਸੋਚਣਾ ਪਊਗਾ। ਗੋਲੀ ਸ਼ਾਮੋਂ ਸੀਗੀ ਕੌਣ, ਗੋਲੀ ਕੌਮ ਤਾਂ ਸੀ ਕਿਹੜੀ, ਕਿੰਨੇ ਗੰਗਾ ਦੇ ਕੰਢੇ ਤੇ ਮਾਲਾ।
ਸਾਡੀ ਲੜਾਈ, ਅਸੀਂ ਆਪਣੀਆਂ ਮੰਗਾਂ ਮਨਾ ਨਹੀਂ ਲੈਂਦੇ।
ਹੂੰ
ਇਸ ਪ੍ਰਬੰਧ ਨਾਲ ਸਾਰੇ ਨਾਲ ਲੜ ਕੇ ਫੇਰ ਅਸੀਂ ਘਰ ਨੂੰ ਵਾ- ਵਾਪਸ ਜਾਵਾਂਗੇ, ਓਨਾ ਚਿਰ ਅਸੀਂ ਵਾਪਸ ਨਹੀਂ ਜਾਵਾਂਗੇ।
ਜੋ ਕੇਂਦਰ ਦੇ ਮੰਤਰੀ ਭਾਵੇਂ ਪੰਜਾਬ ਦੇ ਰਵਨੀਤ ਬਿੱਟੂ ਹੋਣ, ਉਹ ਬਿਆਨ ਦਿੰਦੇ ਸੀ ਕਿ ਪੈਦਲ ਆਓ, ਤੁਹਾਨੂੰ ਕੌਣ ਰੋਕਦਾ, ਤੁਸੀਂ ਟਰੈਕਟਰ ਟਰਾਲੀਆਂ ਤੇ ਨਾ ਆਓ, ਉਹਨਾਂ ਨੂੰ ਹੁਣ ਕੀ ਜਵਾਬ ਦਵੋਗੇ?
ਉਹਨਾਂ ਨੂੰ ਅਸੀਂ ਪੁੱਛਾਂਗੇ ਹੁਣ, ਉਹਨਾਂ ਨੂੰ ਪੁੱਛਾਂਗੇ ਵੀ ਕਿੱਥੇ ਜੇ ਤੁਸੀਂ?
ਹੂੰ
ਤੁਸੀਂ ਤਾਂ ਸਾਨੂੰ ਕਹਿੰਦੇ ਵੀ ਗੱਲਬਾਤ ਕਰ ਲਓ, ਅਸੀਂ ਤਿਆਰ ਹਾਂ, ਗੱਲਬਾਤ ਕਰੋ। ਕੋਈ ਗੱਲਬਾਤ ਕਰਨੀ ਕਿਹਦੇ ਨਾਲ ਵਾ? ਤੁਸੀਂ ਤਾਂ ਸਾਡੇ ਬੰਬ ਮਾਰਨ ਡਏ, ਗੋਲੀਆਂ ਮਾਰਨ ਡਏ ਜੇ, ਕਿਹਦੇ ਨਾਲ ਗੱਲ ਕਰੀਏ? ਰਵਨੀਤ ਬਿੱਟੂ ਆ ਜਾਂ ਖੱਟੜ ਸੀ ਕਹਿਣ ਡਿਆ ਹਰਿਆਣੇ ਦਾ, ਜਾਂ ਸਵੈ- ਸੈਣੀ ਕਹਿ ਰਿਹਾ ਸੀਗਾ, ਜਾਂ ਇਹਨਾਂ ਦੇ ਹੋਰ ਪ੍ਰਵਕਤਾ ਕਹਿ ਰਹੇ ਸੀਗੇ। ਅੱਜ ਉਹ ਕਿੱਥੇ ਆ ਜਿਹੜੇ ਆਂਦੇ ਪੈਦਲ ਜਾਓ? ਕਿਧਰ ਉਹ ਸਾਡੇ ਸਾਨੂੰ ਨਹੀਂ ਕੁਝ ਵੀ ਲੱਭ ਰਿਹਾ। ਅੱਜ ਤੇ ਸਾਨੂੰ ਉਹੀ ਲੱਗ ਰਿਹਾ ਵੀ ਇੱਕ ਬੰਨੇ ਪਾਕਿਸਤਾਨ ਹਿੰਦੁਸਤਾਨ ਬਣਾ ਕੇ ਲੜਾਈ ਸ਼ੁਰੂ ਹੋਈ, ਜੰਗ ਸ਼ੁਰੂ ਹੋਈ ਆ। ਇੱਕ ਬੰਨੇ ਕਿਰਤੀ ਭਾਈ ਲਾਲੂਆਂ ਦੇ ਵਾਰਸ ਆ, ਇੱਕ ਬੰਨੇ ਭਾ- ਮਲਕ ਭਾਗੂਆਂ ਦੇ ਵਾਰਸ ਆ। ਇਹ ਲੜਾਈ ਜਿਹੜੀ ਲਗਾਤਾਰ ਜਾਰੀ ਆ, ਇਹਦੇ ਨਾਲ ਸਾਨੂੰ ਪਤਾ ਕਿ ਸੱਚ ਜਿੱਤਦਾ ਹੁੰਦਾ, ਸੱਚ ਹੀ ਜਿੱਤੂਗਾ। ਫਤਿਹ ਕਰਾਂਗੇ ਇਸ ਪ੍ਰਬੰਧ ਨੂੰ।
ਅਸੀਂ ਨਿੱਤ ਡਾਂਗਾਂ ਖਾਈਏ ਸਾਡੇ ਹੱਕਾਂ ਦੇ ਲਈ।
ਤੁਸੀਂ ਵੰਡਦੇ ਖੈਰਾਤ ਪੈਸਾ ਰਾਜ ਸੱਤਾ ਦੇ ਲਈ। ਸਾਡੇ ਮੁੱਕ ਜਾਂਦੇ ਦੇ ਦੇ ਸ਼ਹੀਦੀਆਂ ਤੁਹਾਡੇ ਤਖਤਾਂ ਤੇ ਬਹਿਣ ਲਈ ਤਿਆਰ ਨੇ। ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆਂ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ। ਅਸੀਂ ਉਹ
ਕਿਹੜੇ ਭਾਜੀ ਗੋਲੇ ਨੇ ਆ?
ਹਾਂਜੀ, ਇਹ ਪੈਲਟ ਪੈਲਟਸ ਹੁੰਦੀਆਂ ਜੀ ਇਹਦੇ ਵਿੱਚ, ਜਿਵੇਂ ਛੋਟੀਆਂ ਗੋਲੀਆਂ, ਲੋਹੇ ਦੀਆਂ ਗੋਲੀਆਂ ਹੁੰਦੀਆਂ, ਜਿਨ੍ਹਾਂ ਦੇ ਨਾਲ ਕਿ ਸਾਨੂੰ ਇਹੀ ਆ ਕੇ ਚੱਲਿਆ ਸੀ, ਜਿਹਦੇ ਨਾਲ ਇੰਜਰੀ ਹੋਈ ਆ ਕਿਸਾਨ ਦੇ, ਹੈਡ ਹੈਡ ਇੰਜਰੀ ਹੋਈ ਆ, ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਬਹੁਤ ਹੈਵੀ ਬਲੀਡਿੰਗ ਹੋ ਰਹੀ, ਉਹਨਾਂ ਨੂੰ ਭੇਜਿਆ ਹੋਇਆ ਵਾ ਆਪਣਾ ਰਾਜਪੁਰਾ ਭੇਜਿਆ ਹੋਇਆ।
ਇਹ ਭਾਜੀ ਕਿਹੜੇ ਗੋਲੇ ਦੀ ਫਾਇਰਿੰਗ ਹੋ ਰਹੀ ਹੈ? ਹਾਂਜੀ ਹਾਂਜੀ ਜੀ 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 ਜੀ
ਤਾਂ ਇਹ ਚੀਜ਼ ਆ ਜੋ ਲੋਕਤੰਤਰ ਆਪਣੇ ਆਪ ਨੂੰ ਦਾਅਵਾ ਕਰਨ ਵਾਲਾ ਦੇਸ਼ ਦੇ ਨਾਗਰਿਕਾਂ ਦੇ ਉੱਤੇ ਆ, ਦੇਸ਼ ਦੀ ਸਰਕਾਰ ਵੱਲੋਂ ਹੀ ਚਲਾਇਆ ਜਾ ਰਿਹਾ।
ਠੀਕ ਹੈ ਜੀ।
ਪਹਿਲਾਂ ਉਧਰੋਂ ਜਿਹੜਾ ਸਤਨਾਮ ਵਾਹਿਗੁਰੂ ਦੇ ਇਧਰੋਂ ਵੀ ਜਾਪ ਹੋਇਆ, ਉਧਰੋਂ ਵੀ ਸ਼ਬਦ ਲਗਾ ਦਿੱਤੇ ਜਾਂਦੇ ਸੀ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉਧਰਲੇ ਪਾਸੇ ਤੋਂ ਅੱਜ ਪਹਿਲੀ ਵਾਰ ਸੁਣਿਆ।
अच्छा, यहाँ तक की बात है कि भी गोली का गोली का जवाब दो सतनाम, पर जय सतनाम वाहेगुरु कहना ना, उसकी ਲੀਹਾਂ ਤੇ ਚੱਲ ਕੇ ਦਿਖਾਓ। ਸਤਨਾਮ ਵਾਹਿਗੁਰੂ ਐ ਨਹੀਂ ਕਿਹਾ ਜਾਂਦਾ, ਠੀਕ ਹੈ ਨੀ? ਉਹਦੀ ਲੀਹਾਂ ਤੇ ਚੱਲ ਕੇ ਦਿਖਾਓ, ਫਿਰ ਪਤਾ ਲੱਗੇਗਾ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ ਕੀ ਹੈ।
ਇਹ ਹੈ ਪੰਜਾਬ ਜਿਹੜਾ ਸਾਡੇ ਹੱਕਾਂ ਲਈ ਲੜਦਾ ਫਿਰਦਾ। ਪੈਰ 'ਚ ਬਲਾਸਟ ਕੀਤਾ, ਕੰਨ ਚੂੰ ਚੂੰ ਕਰਦੇ ਨੇ।
कोई बात नहीं हुई है, वो कह रहे भी हम जान नहीं देंगे। हाँ ठीक है, चलो कोई बात नहीं, नहीं जान देंगे हैं भाई।
ਦੇਖ ਸਕਦੇ ਹੋ ਤਾਂ ਸਰਵਨ ਸਿੰਘ ਪੰਧੇਰ ਜਿਸ ਤਰ੍ਹਾਂ ਹਮਲਾਮਾਰੀ ਕੀਤੀ ਗਈ ਹਰਿਆਣਾ ਦੇ
ਤੁਹਾਨੂੰ ਕਿਵੇਂ ਲੱਗਦਾ ਵੀ ਇਹ ਜਿਹੜਾ ਪ੍ਰਸ਼ਾਸਨ
ਜਥੇ ਦੀ ਅਗਵਾਈ ਕਰਕੇ ਸਵੇਰ ਦਾ ਕੇਡਰ ਲੜ ਰਿਹਾ ਬਾਈ ਪਿੱਛੇ ਨੂੰ ਮਾੜਾ ਜਿਹਾ, ਪਰ ਜੋ ਦੋਵਾਂ ਫੋਰਮਾਂ ਨੇ ਕੋਈ ਫੈਸਲਾ ਕਰ ਲਿਆ, ਜੋ ਫੈਸਲਾ ਕਰ ਲਿਆ ਫੇਰ ਵੀ ਉਹਨੂੰ ਫੈਸਲੇ ਨੂੰ ਮੰਨਾਂਗੇ, ਪਰ ਆਪਣੇ ਆਗੂਆਂ ਪਹਿਲਾਂ ਗੱਲ ਕਰਕੇ ਫੇਰ ਪਿੱਛੇ
ਪੈਦਲ ਯਾਤਰਾ ਜਾਣ ਦੀ ਕਿਹਾ
ਇਹਨਾਂ ਨੇ ਇਹਨਾਂ ਨੇ ਜਮਹੂਰੀਅਤ ਦਾ ਜ਼ਖਮੀ ਹੋਏ, ਚਾਰ ਕਿਸਾਨ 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 ਜ਼ਖਮੀ ਹੋਏ, ਜ਼ਖਮੀ ਹੋਇਆ, ਮੇਰੀ ਲੱਤ ਸੱਟ ਲੱਗੀ,
ਇਧਰ ਲੱਤ ਸੱਟ ਲੱਗੀ ਸੁੰਦਰ ਸਿੰਘ ਤਾਲਾ ਦੇ। ਇਹਦੇ ਨਾਲ ਭਾਈ ਇਹ ਸਾਡੇ ਇਹ ਸਰਕਾਰ ਨੰਗੀ ਹੋ ਗਈ ਆ, ਨੈਤਿਕ ਤੌਰ ਤੇ ਹਾਰ ਗਈ ਆ, ਅਖਲਾਕੀ ਤੌਰ ਤੇ ਹਾਰ ਗਈ ਆ। ਇਹ ਡੈਮੋਕ੍ਰੇਸੀ ਨਹੀਂ, ਇਹਨਾਂ ਦਾ ਸੰਵਿਧਾਨ ਇਹਨਾਂ ਦਾ ਇਹਨਾਂ ਦਾ ਸੰਵਿਧਾਨ ਅੱਜ ਪਾਟ ਗਿਆ ਵਾ, ਇਹਨਾਂ ਡੈਮੋਕ੍ਰੇਸੀ ਪਾਟ ਗਈ ਆ, ਲੀਰੋ ਲੀਰ ਹੋ ਗਈ ਆ। ਸਾਨੂੰ ਫੈਸਲਾ ਕਰਨਾ ਪਊਗਾ ਵੀ ਅਸੀਂ ਇਹ ਦੇਸ਼ ਨੂੰ ਆਪਣਾ ਕਹਿਣਾ ਵਾ, ਹੁਣ ਜਿਵੇਂ ਨਹੀਂ ਕਹਿਣਾ, ਇਹਦਾ ਜ਼ਿੰਮੇਵਾਰ ਮੋਦੀ ਸਰਕਾਰ ਆ।
ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆਂ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ। ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆਂ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ।